ਫਲੈਨਨ ਆਈਲੈਂਡ ਦੇ LIGHTHOUSE ਦੇ ਤਿੰਨ ਕਰਮਚਾਰੀ ਸੰਨ ਉੱਨੀ ਸੌ ਵਿੱਚ ਪਾਣੀ ਵਿੱਚ ਰੁੜ ਗਏ ਸੀ ਜਾਂ ਉਹਨਾਂ ਨਾਲ ਕੁਝ ਬਹੁਤ ਹੀ ਖਤਰਨਾਕ ਵਾਪਰਿਆ ਜਿਸ ਦਾ ਕੋਈ ਜਵਾਬ ਨਹੀਂ ਮਿਲਿਆ। ਇਹ ਸੱਚੀ ਘਟਨਾ ਸਕਾਟਲੈਂਡ ਦੇ ਫਲੈਨਨ ਟਾਪੂ ਦੀ ਹੈ, ਜਿਸ ਦੇ ਵਿੱਚ ਥੋਮਸ ਮਾਰਸ਼ਲ, ਜੇਮਸ ਡਕਟ ਅਤੇ ਡੋਨਾਲਡ ਮੈਕਾਰਥਰ, ਜੋ ਕਿ ਦਸੰਬਰ ਉੱਨੀ ਸੌ ਵਿੱਚ LIGHTHOUSE ਵਿੱਚ ਕੰਮ ਕਰਦੇ ਸਨ, ਲਾਪਤਾ ਪਾਏ ਗਏ। ਪਹਿਲੀ ਗੱਲ ਕਿ ਸਮੁੰਦਰੀ ਤੱਟ ਉੱਪਰ LIGHTHOUSE ਕਿਉਂ ਬਣਾਏ ਜਾਂਦੇ ਸਨ। ਇਹ ਇਮਾਰਤਾਂ ਰਾਤ ਦੇ ਸਮੇਂ ਸਮੁੰਦਰੀ ਬੇੜਿਆਂ ਨੂੰ ਵੱਡੀ ਗੋਲ ਲਾਈਟ ਨਾਲ ਰਸਤਾ ਦਿਖਾਉਣ ਲਈ ਜਾਂ ਵਾਰਨਿੰਗ ਦੇਣ ਲਈ ਜਾਂ ਸੇਫਟੀ ਨਾਲ ਸਮੁੰਦਰੀ ਤੱਟ ਉੱਪਰ ਬੇੜਿਆਂ ਦੇ ਆਉਣ ਜਾਣ ਲਈ ਬਣਾਈਆਂ ਗਈਆਂ ਸਨ। ਜਿਸ LIGHTHOUSE ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਅਠਾਰਾਂ ਸੌ ਛਿਆਨਵੇਂ ਤੋਂ ਲੈ ਕੇ ਅਠਾਰਾਂ ਸੌ ਨੜਿਨਵੇਂ ਦੇ ਵਿਚਕਾਰ ਬਣਾਇਆ ਗਿਆ ਸੀ, ਜੋ ਚੁਹੱਤਰ ਫੁੱਟ ਉੱਚਾ ਸੀ, ਜਿਸ ਦੀ ਲਾਈਟ ਚੌਵੀ ਨੌਟੀਕਲ ਮੀਲ ਤੱਕ ਦਿਖ ਸਕਦੀ ਸੀ। ਇੱਥੋਂ ਦੇ ਤਿੰਨ ਕਰਮਚਾਰੀਆਂ ਦੀ ਗੁੰਮਸ਼ੁਦਗੀ ਦਾ ਪਤਾ ਦਸੰਬਰ ਉੱਨੀ ਸੌ ਵਿੱਚ ਉਦੋਂ ਲੱਗਦਾ ਹੈ ਜਦੋਂ ਦਸ ਦਿਨ ਤੱਕ ਉਸ LIGHTHOUSE ਵਿੱਚੋਂ ਕੋਈ ਲਾਈਟ ਸਿਗਨਲ ਨਹੀਂ ਮਿਲਦਾ। ਅਧਿਕਾਰੀਆਂ ਮੁਤਾਬਕ ਤਿੰਨ ਕਰਮਚਾਰੀ ਉਸ LIGHTHOUSE ਵਿੱਚ ਡਿਊਟੀ ਉੱਪਰ ਤਾਇਨਾਤ ਸਨ। ਤਿੰਨਾਂ ਵਿੱਚੋਂ ਇੱਕ ਕਰਮਚਾਰੀ ਜੇਮਸ ਡਕਟ ਦੀ ਉਮਰ ਉਸ ਵੇਲੇ ਤਰਤਾਲੀ ਸਾਲ ਸੀ, ਜੋ ਕਿ ਬਾਈ ਸਾਲ ਦੀ ਉਮਰ ਵਿੱਚ ਇਸ ਕਿੱਤੇ ਵਿੱਚ ਆਏ ਸਨ। ਉਹ ਅਸਿਸਟੈਂਟ ਲਾਈਟ ਕੀਪਰ ਤੋਂ ਪ੍ਰਿੰਸੀਪਲ ਕੀਪਰ ਪ੍ਰਮੋਟ ਕੀਤੇ ਗਏ ਸਨ। ਉਹ ਹਾਈਲੀ ਐਕਸਪੀਰੀਅੰਸ LIGHTHOUSE ਕਰਮਚਾਰੀ ਸਨ, ਜਿਨ੍ਹਾਂ ਨੇ ਆਪਣੇ ਕਰੀਅਰ ਵਿੱਚ ਕਈ ਹੋਰ LIGHTHOUSEਸ ਵਿੱਚ ਵੀ ਕੰਮ ਕੀਤਾ ਸੀ। ਉਹਨਾਂ ਦੀ ਬੇਸਿਕ ਜੋ ਰਿਸਪੌਂਸਿਬਿਲਿਟੀ ਸੀ, ਉਹ ਲੌਗ ਬੁੱਕ ਦੇ ਵਿੱਚ ਰਿਕਾਰਡ ਦਰਜ ਕਰਨਾ ਸੀ। ਪਹਿਲਾਂ ਤੁਹਾਨੂੰ ਦੱਸ ਦਈਏ ਕਿ LIGHTHOUSE ਦਾ ਪ੍ਰੋਸੈਸ ਕਿਵੇਂ ਕੰਮ ਕਰਦਾ ਹੈ। LIGHTHOUSE ਵਿੱਚ ਰਿਕਾਰਡ ਕੀਪਿੰਗ ਦੇ ਲਈ ਇੱਕ ਲੌਗ ਬੁੱਕ ਹੁੰਦੀ ਹੈ, ਜਿਹਦੇ ਵਿੱਚ ਲਾਈਟ ਕਦੋਂ ਜਗਾਉਣੀ ਹੈ ਇਸ ਦੀ ਐਂਟਰੀ ਵੀ ਪਾਈ ਜਾਂਦੀ ਹੈ ਅਤੇ ਹਵਾਵਾਂ ਦਾ ਰੁੱਖ ਕੀ ਹੈ, ਟੈਂਪਰੇਚਰ ਕੀ ਹੈ, ਇਹ ਸਾਰੀਆਂ ਐਂਟਰੀਜ਼ ਉਹਦੇ ਵਿੱਚ ਪਾਈਆਂ ਜਾਂਦੀਆਂ ਹਨ। ਦੂਸਰੇ ਕਰਮਚਾਰੀ ਅਸਿਸਟੈਂਟ ਲਾਈਟ ਕੀਪਰ ਸਨ, ਜੋ ਕਿ ਪਹਿਲਾਂ ਸੀਮੈਨ ਰਹਿ ਚੁੱਕੇ ਸਨ। ਅਠਾਈ ਸਾਲ ਦੇ ਥੋਮਸ ਮਾਰਸ਼ਲ ਆਪਣੇ ਕੰਮ ਵਿੱਚ ਬਹੁਤ ਡਿਸਪਲਿਨਡ ਮੰਨੇ ਗਏ ਸਨ ਅਤੇ ਆਪਣਾ ਬਹੁਤ ਨਾਮ ਬਣਾ ਚੁੱਕੇ ਸੀ। ਉਹਨਾਂ ਦਾ ਕੰਮ LIGHTHOUSE ਦੀ ਲਾਈਟ ਦੀ ਟੈਕਨੀਕਲ ਦੇਖ-ਰੇਖ ਕਰਨਾ ਸੀ ਅਤੇ ਲਾਈਟ ਨੂੰ ਸਾਰੇ ਪਾਸੇ ਘੁਮਾਉਣ ਦਾ ਕੰਮ ਵੀ ਉਹਨਾਂ ਦਾ ਸੀ। ਤੀਸਰੇ ਕਰਮਚਾਰੀ ਸਨ ਡੋਨਾਲਡ ਮੈਕਾਰਥਰ, ਜੋ ਕਿ ਚਾਲੀ ਸਾਲ ਦੇ ਸੀਗੇ। ਉਹ ਆਰਜੀ ਤੌਰ ਤੇ ਤੀਸਰੇ ਕਰਮਚਾਰੀ ਦੀ ਜਗ੍ਹਾ ਤੇ ਕੰਮ ਕਰ ਰਹੇ ਸਨ। ਉੱਥੋਂ ਦੇ ਤੀਸਰੇ ਕਰਮਚਾਰੀ ਬਿਮਾਰੀ ਦੀ ਛੁੱਟੀ ਉੱਪਰ ਸਨ, ਇਸ ਕਰਕੇ ਉਹ ਟੈਂਪਰੇਰੀ ਪੋਜੀਸ਼ਨ ਤੇ ਸੀਗੇ। ਡੋਨਾਲਡ ਮੈਕਾਰਥਰ ਟੈਂਪਰੇਰੀ ਪੋਜੀਸ਼ਨ ਦੇ ਉੱਪਰ ਹੋਣ ਦੇ ਬਾਵਜੂਦ ਵੀ ਮੈਕਾਰਥਰ ਬਹੁਤ ਹੀ ਐਕਸਪੀਰੀਅੰਸਡ ਕਰਮਚਾਰੀ ਸਨ। ਦਸੰਬਰ ਛੱਬੀ ਨੂੰ ਜੋਸਫ ਮੂਰੇ ਇੱਕ ਰੈਗੂਲਰ ਵਿਜ਼ਿਟ ਲਈ ਫਲੈਨਨ ਆਇਲ ਪਹੁੰਚਦੇ ਹਨ ਤਾਂ LIGHTHOUSE ਵੱਲੋਂ ਕੋਈ ਰਿਸਪੌਂਸ ਨਹੀਂ ਆਉਂਦਾ। ਉਹਨਾਂ ਵੱਲੋਂ ਸ਼ਿਪ ਦਾ ਹਾਰਨ ਵੀ ਵਜਾਇਆ ਜਾਂਦਾ ਹੈ ਅਤੇ ਇੱਕ ਛੋਟਾ ਰਾਕੇਟ ਅਸਮਾਨ ਵੱਲ ਨੂੰ ਛੱਡਿਆ ਜਾਂਦਾ ਹੈ। ਅਜੇ ਵੀ LIGHTHOUSE ਵਿੱਚੋਂ ਕੋਈ ਲਾਈਟ ਨਹੀਂ ਜਗਦੀ। ਇਸ ਤੋਂ ਤੁਰੰਤ ਬਾਅਦ ਜੋਸਫ ਮੂਰੇ LIGHTHOUSE ਦੇ ਵਿੱਚ ਜਾਂਦੇ ਹਨ ਅਤੇ ਦੇਖਦੇ ਹਨ ਕਿ ਉੱਥੇ ਕੋਈ ਵੀ ਨਹੀਂ ਹੈ। LIGHTHOUSE ਬਿਲਕੁਲ ਹੀ ਖਾਲੀ ਹੈ। ਜਦੋਂ LIGHTHOUSE ਦਾ ਲੌਗ ਬੁੱਕ ਚੈੱਕ ਕੀਤਾ ਜਾਂਦਾ ਹੈ, ਜਿਸ ਵਿੱਚ ਹਰ ਚੀਜ਼ ਦਾ ਰਿਕਾਰਡ ਹੁੰਦਾ ਹੈ, ਤਾਂ ਪਾਇਆ ਜਾਂਦਾ ਹੈ ਕਿ ਪੰਦਰਾਂ ਦਸੰਬਰ ਦੇ ਲਈ LIGHTHOUSE ਦੀ ਲਾਈਟ ਜਗਾਉਣ ਦਾ ਟਾਈਮ ਵੀ ਉਸ ਰਿਕਾਰਡ ਵਿੱਚ ਐਂਟਰ ਕੀਤਾ ਗਿਆ ਸੀ। ਬੈਰੋਮੀਟਰ ਅਤੇ ਥਰਮੋਮੀਟਰ ਦੀਆਂ ਰੀਡਿੰਗਸ ਦੇ ਨਾਲ ਨਾਲ ਪੰਦਰਾਂ ਦਸੰਬਰ ਦੀ ਸਵੇਰ ਨੌਂ ਵਜੇ ਦੀ ਹਵਾ ਦੀ ਗਤੀ ਵੀ ਨੋਟ ਕੀਤੀ ਗਈ ਸੀ, ਪਰ ਇਸ ਤੋਂ ਬਾਅਦ ਦੀਆਂ ਐਂਟਰੀਜ਼ ਇਹਦੇ ਵਿੱਚੋਂ ਮਿਸਿੰਗ ਸਨ। ਇਸ ਤੋਂ ਪਤਾ ਲੱਗਿਆ ਕਿ ਪੰਦਰਾਂ ਦਸੰਬਰ ਦੁਪਹਿਰ ਨੂੰ ਕਰਮਚਾਰੀ ਗੁੰਮ ਹੋਏ ਸਨ, ਕਿਉਂਕਿ ਉਹ ਉਸ ਰਿਕਾਰਡ ਬੁੱਕ ਦੀ ਲਾਸਟ ਐਂਟਰੀ ਸੀ। ਸਭ ਤੋਂ ਅਖੀਰਲੀ ਲਾਈਨ ਵਿੱਚ ਇਹ ਲਿਖਿਆ ਹੋਇਆ ਸੀ, ਤੂਫਾਨ ਥੰਮ ਗਿਆ, ਸਮੁੰਦਰ ਸ਼ਾਂਤ ਹੈ ਅਤੇ ਰੱਬ ਹਰ ਪਾਸੇ ਹੈ। ਜਿਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਸਮੁੰਦਰੀ ਤੂਫਾਨ ਕਰਮਚਾਰੀਆਂ ਦੀ ਗੁੰਮਸ਼ੁਦਗੀ ਦਾ ਕਾਰਨ ਨਹੀਂ ਸੀ। ਬਾਅਦ ਦੀ ਘੋਖ ਜਾਂਚ ਤੋਂ ਪਤਾ ਚੱਲਿਆ ਕਿ ਬਾਰਾਂ ਦਸੰਬਰ ਅਤੇ ਤੇਰਾਂ ਦਸੰਬਰ ਦੇ ਲੌਗਬੁੱਕ ਰਿਕਾਰਡ ਦੇ ਵਿੱਚ ਬਹੁਤ ਘਾਤਕ ਸਮੁੰਦਰੀ ਤੂਫਾਨ ਦਾ ਜ਼ਿਕਰ ਹੈ, ਜਿਸ ਨਾਲ ਕਰਮਚਾਰੀਆਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪਿਆ। ਜਦੋਂ ਜੋਸਫ ਮੂਰੇ ਵੱਲੋਂ LIGHTHOUSE ਵਿੱਚ ਘੁੰਮ ਕੇ ਦੇਖਿਆ ਜਾਂਦਾ ਹੈ ਤਾਂ ਸਭ ਨਾਰਮਲ ਨਜ਼ਰ ਆਉਂਦਾ ਹੈ। ਸਾਫ਼ ਸੁਥਰਾ ਕਮਰਾ, LIGHTHOUSE ਦੀ ਲਾਈਟ ਜਗਣ ਲਈ ਤਿਆਰੀ ਕੀਤੀ ਹੋਈ ਹੈ ਅਤੇ ਚਿਮਨੀ ਦਾ ਕੋਲਾ ਠੰਡਾ ਪਿਆ ਹੈ। ਦੂਸਰੇ ਪਾਸੇ ਬੈੱਡ ਸ਼ੀਟਸ ਬਿਲਕੁਲ ਸਾਫ਼ ਸੁਥਰੀਆਂ ਸਨ ਅਤੇ ਕਿਚਨ ਵੀ ਐਵੇਂ ਲੱਗ ਰਹੀ ਸੀ ਜਿਵੇਂ ਕਿ ਹੁਣੇ ਹੀ ਵਰਤ ਕੇ ਕੋਈ ਉਹਨੂੰ ਹਟਿਆ ਹੋਵੇ। ਜਦੋਂ ਕਿ ਕੁਝ ਅਜੀਬ ਚੀਜ਼ਾਂ ਵੀ ਵੇਖਣ ਨੂੰ ਮਿਲਦੀਆਂ ਹਨ, ਜਿਵੇਂ ਕਿ ਕਿਚਨ ਵਿੱਚ ਕੁਰਸੀ ਟੇਢੀ ਪਈ ਸੀ ਅਤੇ ਖਾਣਾ ਡਾਈਨਿੰਗ ਟੇਬਲ ਦੇ ਉੱਤੇ ਲੱਗਿਆ ਹੋਇਆ ਸੀ, ਜੋ ਕਿ ਖਾਧਾ ਨਹੀਂ ਸੀ ਗਿਆ। ਕੰਧ ਤੇ ਲੱਗੀ ਹੋਈ ਘੜੀ ਦੀਆਂ ਸੂਈਆਂ ਖੜੀਆਂ ਸਨ ਅਤੇ ਕੰਧ ਦੇ ਉੱਪਰ ਲੱਗੀਆਂ ਹੋਈਆਂ ਕੁੰਡੀਆਂ ਦੇ ਉੱਪਰ ਇੱਕ ਆਇਲ ਸਕਿਨ ਕੋਟ ਟੰਗਿਆ ਹੋਇਆ ਸੀ, ਜਿਸ ਤੋਂ ਪਤਾ ਲੱਗਦਾ ਹੈ ਕਿ ਕੋਈ ਐਮਰਜੈਂਸੀ ਸਿਚੁਏਸ਼ਨ ਆਈ ਹੋਵੇਗੀ, ਜਿਸ ਵਿੱਚ ਉਹਨਾਂ ਤਿੰਨਾਂ ਕਰਮਚਾਰੀਆਂ ਨੂੰ ਰੋਟੀ ਪਾਣੀ ਵੀ ਛੱਡਣਾ ਪੈ ਗਿਆ। ਦੂਸਰੇ ਪਾਸੇ ਸਮੁੰਦਰੀ ਤੂਫਾਨ ਦੇ ਸ਼ਾਂਤ ਹੋਣ ਦੀ ਐਂਟਰੀ ਪੰਦਰਾਂ ਦਸੰਬਰ ਨੂੰ ਪਾਈ ਗਈ, ਜਿਸ ਤੋਂ ਪਤਾ ਲੱਗਦਾ ਹੈ ਕਿ ਸਮੁੰਦਰੀ ਤੂਫਾਨ ਕਰਮਚਾਰੀਆਂ ਦੇ ਗਾਇਬ ਹੋਣ ਦੀ ਵਜ੍ਹਾ ਨਹੀਂ ਹੋ ਸਕਦਾ। ਇਹ ਸਭ ਕੁਝ ਹੈੱਡ ਆਫਿਸ ਰਿਪੋਰਟ ਕੀਤਾ ਜਾਂਦਾ ਹੈ। ਹੁਣ ਨਾਰਦਰਨ LIGHTHOUSE ਬੋਰਡ ਇੱਕ ਇਨਵੈਸਟੀਗੇਸ਼ਨ ਟੀਮ ਬਣਾਉਂਦੇ ਹਨ, ਜਿਸ ਦੇ ਹੈੱਡ ਰਾਬਰਟ ਮਿਊਰਹੈਡ ਹੁੰਦੇ ਹਨ। ਇਨਵੈਸਟੀਗੇਸ਼ਨ ਦੌਰਾਨ LIGHTHOUSE ਵਿੱਚ ਕੋਈ ਵੀ ਆਪਸੀ ਲੜਾਈ ਦੇ ਪ੍ਰੂਫ ਨਹੀਂ ਮਿਲੇ। LIGHTHOUSE ਕਰਮਚਾਰੀਆਂ ਨੂੰ ਇੱਕ ਬੋਟ ਦਿੱਤੀ ਹੁੰਦੀ ਹੈ, ਜੋ ਕਿ ਆਪਣੀ ਹੀ ਜਗ੍ਹਾ ਤੇ ਬੰਨੀ ਪਾਈ ਗਈ, ਜਿਸ ਨਾਲ ਇਹ ਵੀ ਪਤਾ ਲੱਗਦਾ ਹੈ ਕਿ ਕਰਮਚਾਰੀ ਸਮੁੰਦਰ ਰਾਹੀਂ ਕਿਤੇ ਵੀ ਨਹੀਂ ਗਏ। ਸਮੁੰਦਰੀ ਤੱਟ ਤੋਂ LIGHTHOUSE ਦਾ ਰਸਤਾ, ਜੋ ਕਿ ਛੋਟੀਆਂ ਪੌੜੀਆਂ ਸਨ, ਉਹ ਵੀ ਖੰਗਾਲਿਆ ਗਿਆ, ਜੋ ਕਿ ਸਾਫ਼ ਪਾਇਆ ਗਿਆ, ਮਤਲਬ ਕੋਈ ਚੀਜ਼ ਉੱਥੇ ਵੀ ਨਹੀਂ ਮਿਲੀ। ਹੁਣ LIGHTHOUSE ਦੇ ਨੇੜੇ ਤੇੜੇ ਦੀਆਂ ਪਥਰੀਲੀਆਂ ਚੋਟੀਆਂ ਖੰਗਾਲੀਆਂ ਗਈਆਂ ਕਿ ਸ਼ਾਇਦ ਕਰਮਚਾਰੀਆਂ ਦੀਆਂ ਕੁਝ ਪਰਸਨਲ ਚੀਜ਼ਾਂ ਉੱਥੋਂ ਮਿਲ ਜਾਣ, ਪਰ ਹੱਥ ਕੁਝ ਵੀ ਨਹੀਂ ਲੱਗਿਆ। ਨਾ ਹੀ ਕੋਈ ਡੈੱਡ ਬਾਡੀਜ਼ ਮਿਲੀਆਂ ਜੋ ਸਮੁੰਦਰ ਕਿਨਾਰੇ ਰੁੜ ਕੇ ਵਾਪਸ ਆਈਆਂ ਹੋਣ। ਸਿੱਟਾ ਇਹ ਨਿਕਲਿਆ ਕਿ ਕਿਸੇ ਵੀ ਨਿਸ਼ਾਨ ਤੋਂ ਬਗੈਰ LIGHTHOUSE ਕਰਮਚਾਰੀ ਗਾਇਬ ਹੋ ਗਏ ਸਨ। ਫਿਰ ਸਭ ਦਾ ਧਿਆਨ ਬਾਰਾਂ ਅਤੇ ਤੇਰਾਂ ਦਸੰਬਰ ਦੇ ਸਮੁੰਦਰੀ ਤੂਫਾਨ ਉੱਪਰ ਜਾਂਦਾ ਹੈ, ਜਿੱਥੇ ਮੈਂਸ਼ਨ ਕੀਤਾ ਗਿਆ ਸੀ ਕਿ ਹਵਾ ਦੀ ਗਤੀ ਇੰਨੀ ਹੈ ਕਿ ਇਹ LIGHTHOUSE ਉਡਾ ਕੇ ਲੈ ਜਾ ਸਕਦੀ ਹੈ ਅਤੇ ਚੱਟਾਨਾਂ ਨੂੰ ਉਖਾੜ ਸਕਦੀ ਹੈ। ਇੱਕ ਹੋਰ ਅਜੀਬ ਚੀਜ਼ ਲੌਗਬੁੱਕ ਵਿੱਚ ਪਾਈ ਗਈ ਕਿ ਜੇਮਸ ਡਕਟ, ਜੋ ਕਿ ਸ਼ਾਂਤ ਸੁਭਾਅ ਦੇ ਮਾਲਕ ਸਨ, ਰਿਕਾਰਡਸ ਬਹੁਤ ਸ਼ਾਂਤ ਤਰੀਕੇ ਨਾਲ ਲਿਖਦੇ ਸਨ, ਜੋ ਕਿ ਬਾਰਾਂ ਅਤੇ ਤੇਰਾਂ ਦਸੰਬਰ ਦੀ ਲੌਗਬੁੱਕ ਵਿੱਚੋਂ ਬਿਲਕੁਲ ਵੀ ਨਜ਼ਰ ਨਹੀਂ ਆਉਂਦਾ।
ਉਹਨਾਂ ਦੇ ਜਿਹੜੇ ਲੌਗ ਬੁੱਕ ਦੇ ਵਿੱਚ ਰਿਕਾਰਡਸ ਲਿਖੇ ਗਏ, ਉਸ ਸਮੇਂ ਦੇ ਉੱਤੇ ਡਰੇ ਹੋਏ ਅਤੇ ਅਸ਼ਾਂਤ ਸੁਭਾਅ ਨੂੰ ਦਰਸਾਉਂਦੇ ਹਨ। ਅਤੇ ਇੱਕ ਹੋਰ ਅਜੀਬ ਚੀਜ਼ ਪਾਈ ਗਈ ਕਿ ਅਸਿਸਟੈਂਟ ਕੀਪਰ ਥੋਮਸ ਮਾਰਸ਼ਲ ਨੇ ਲੌਗ ਬੁੱਕ ਦੇ ਵਿੱਚ ਕੋਈ ਵੀ ਐਂਟਰੀ ਨਹੀਂ ਕੀਤੀ। ਜੇਮਸ ਡਕਟ ਨੇ ਤੇਰਾਂ ਦਸੰਬਰ ਨੂੰ ਆਪਣੀ ਐਂਟਰੀ ਵਿੱਚ ਮੈਕਾਰਥਰ ਦੇ ਰੋਣ ਦਾ ਜ਼ਿਕਰ ਵੀ ਕੀਤਾ, ਜੋ ਕਿ ਜੋ ਕਿ ਮੈਕਾਰਥਰ ਦੇ ਦ੍ਰਿੜ ਸੁਭਾਅ ਦੇ ਬਿਲਕੁਲ ਹੀ ਉਲਟ ਹੈ। ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਉਹ ਕਿੰਨੇ ਡਰੇ ਹੋਏ ਸਨ। ਪਰ ਪੰਦਰਾਂ ਦਸੰਬਰ ਦੀ ਐਂਟਰੀ ਕਹਿੰਦੀ ਹੈ, ਸਮੁੰਦਰੀ ਤੂਫਾਨ ਥੰਮ ਗਿਆ ਹੈ ਅਤੇ ਰੱਬ ਹਰ ਜਗ੍ਹਾ ਹੈ। ਇੱਕ ਪੋਸਿਬਿਲਿਟੀ ਜੋ ਕੰਧ ਤੇ ਟੰਗੇ ਹੋਏ ਆਇਲ ਸਕਿਨ ਕੋਟ ਤੋਂ ਪਤਾ ਲੱਗਦੀ ਹੈ ਕਿ ਦੋ ਕਰਮਚਾਰੀ ਤਾਂ ਆਪਣੇ ਸੇਫਟੀ ਗੀਅਰਸ ਪਾ ਕੇ ਥੱਲੇ ਲੈਂਡਿੰਗ ਪਲੇਟਫਾਰਮ ਤੇ ਗਏ ਸਨ, ਪਰ ਇੱਕ ਕਰਮਚਾਰੀ ਸ਼ਾਇਦ ਬਿਨਾਂ ਸੇਫਟੀ ਗੀਅਰਸ ਜਾਂ ਬਿਨਾਂ ਕੋਟ ਦੇ ਗਿਆ ਹੋ ਸਕਦਾ ਹੈ। ਇਨਵੈਸਟੀਗੇਸ਼ਨ ਆਫੀਸਰ ਮਿਊਰਹੈਡ ਲਿਖਦੇ ਹਨ ਕਿ ਜਦੋਂ ਓਸ਼ਨ ਕੋਸਟ ਉੱਪਰ ਹਾਦਸਾ ਵਾਪਰਿਆ ਹੋਏਗਾ ਤਾਂ ਉਸ ਸਮੇਂ ਜੇਮਸ ਡਕਟ ਨੇ ਸੀ ਬੂਟਸ ਅਤੇ ਵਾਟਰਪ੍ਰੂਫ ਕੋਟ ਪਾਇਆ ਹੋਏਗਾ ਅਤੇ ਮਾਰਸ਼ਲ ਨੇ ਸੀ ਬੂਟਸ ਅਤੇ ਆਇਲ ਸਕਿਨ ਕੋਟ ਪਾਇਆ ਹੋਏਗਾ। ਦੁਪਹਿਰ ਹੁੰਦੇ ਹੁੰਦੇ ਤਿੰਨੋਂ ਕਰਮਚਾਰੀ ਪੱਛਮ ਲੈਂਡਿੰਗ ਪਲੇਟਫਾਰਮ ਉੱਪਰ ਆ ਗਏ ਹੋਣਗੇ ਅਤੇ ਹੋ ਸਕਦਾ ਹੈ ਉਹ ਉੱਥੇ ਰੱਸੀਆਂ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਹੋਣ, ਜਿਨ੍ਹਾਂ ਨੂੰ ਮਿਊਰੀ ਰੋਪਸ ਕਿਹਾ ਜਾਂਦਾ ਹੈ, ਜੋ ਕਿ ਬੇੜਿਆਂ ਨੂੰ ਸਮੁੰਦਰੀ ਕੰਢੇ ਬੰਨ੍ਹਣ ਲਈ ਵਰਤੀਆਂ ਜਾਂਦੀਆਂ ਹਨ। ਹੋ ਸਕਦਾ ਹੈ ਕਿ ਬਹੁਤ ਵੱਡੀ ਪਾਣੀ ਦੀ ਛੱਲ ਆਈ ਹੋਵੇ ਤੇ ਤਿੰਨਾਂ ਨੂੰ ਵਹਾ ਕੇ ਲੈ ਗਈ ਹੋਵੇ। LIGHTHOUSE ਦੇ ਪੱਛਮ ਵੱਲ ਨੂੰ ਲੈਂਡਿੰਗ ਪਲੇਟਫਾਰਮ ਸੀ, ਜੋ ਸਮੁੰਦਰੀ ਬੇੜਿਆਂ ਨੂੰ ਰੱਸੀਆਂ ਨਾਲ ਕਿਨਾਰੇ ਉੱਪਰ ਬੰਨ੍ਹਣ ਦੀ ਜਗ੍ਹਾ ਸੀ, ਕਿਉਂਕਿ ਇਸ ਜਗ੍ਹਾ ਉੱਪਰ ਮਿਊਰਿੰਗ ਰੋਪਸ ਚੱਟਾਨਾਂ ਵਿੱਚ ਉਲਝੀਆਂ ਮਿਲੀਆਂ। ਇਹ ਉਹ ਰੱਸੀਆਂ ਹਨ ਜੋ ਕਿ ਇੱਕ ਡੱਬੇ ਵਿੱਚ ਪਾ ਕੇ ਲੈਂਡਿੰਗ ਪਲੇਟਫਾਰਮ ਤੋਂ ਇੱਕ ਸੌ ਦਸ ਫੁੱਟ ਉੱਚੀਆਂ ਰੱਖੀਆਂ ਜਾਂਦੀਆਂ ਹਨ ਅਤੇ ਇਸ ਡੱਬੇ ਨੂੰ ਪਾਣੀ ਵਿੱਚ ਰੁੜਨ ਤੋਂ ਬਚਾਉਣ ਲਈ ਤਿੰਨੋਂ ਕਰਮਚਾਰੀ ਥੱਲੇ ਆਏ ਹੋ ਸਕਦੇ ਹਨ। ਪਰ LIGHTHOUSE ਦੀ ਰੂਲ ਬੁੱਕ ਵਿੱਚ ਇਹ ਲਿਖਿਆ ਗਿਆ ਸੀ ਕਿ ਕਦੇ ਵੀ LIGHTHOUSE ਨੂੰ ਸੁੰਨਾ ਨਹੀਂ ਛੱਡਿਆ ਜਾਏਗਾ, ਮਤਲਬ ਇੱਕ ਕਰਮਚਾਰੀ ਹਮੇਸ਼ਾ ਹੀ LIGHTHOUSE ਵਿੱਚ ਰਹੇਗਾ। ਜਦੋਂ ਮਿਊਰਿੰਗ ਰੋਪਸ ਵਾਲਾ ਡੱਬਾ ਥੱਲੇ ਲੈਂਡਿੰਗ ਪਲੇਟਫਾਰਮ ਵੱਲ ਨੂੰ ਡਿੱਗਿਆ ਹੋਏਗਾ ਤਾਂ ਤਿੰਨਾਂ ਕਰਮਚਾਰੀਆਂ ਨੇ ਉਸ ਨੂੰ ਆਪਣੀ ਜਗ੍ਹਾ ਵਾਪਸ ਰੱਖਣ ਦੀ ਕੋਸ਼ਿਸ਼ ਕੀਤੀ ਹੋਏਗੀ ਤੇ ਇਸੇ ਸਮੇਂ ਹੋ ਸਕਦਾ ਹੈ ਕਿ ਉਹਨਾਂ ਕਰਮਚਾਰੀਆਂ ਨੂੰ ਕੋਈ ਸਮੁੰਦਰੀ ਵੱਡੀ ਛੱਲ ਵਹਾ ਕੇ ਲੈ ਗਈ। ਪਰ ਇਹ ਪੋਸਿਬਿਲਿਟੀ LIGHTHOUSE ਬੋਰਡ ਦੇ ਆਫੀਸਰਸ ਦੇ ਗਲੇ ਨਹੀਂ ਉਤਰੀ। ਆਫੀਸਰਸ ਕਹਿੰਦੇ ਹਨ ਕਿ ਜੇ ਇਸ ਤਰ੍ਹਾਂ ਹੁੰਦਾ ਤਾਂ ਡੈੱਡ ਬਾਡੀਜ਼ ਰੁੜ ਕੇ ਸਮੁੰਦਰੀ ਤੱਟ ਤੇ ਆ ਜਾਂਦੀਆਂ, ਜੋ ਕਿ ਬਿਲਕੁਲ ਨਹੀਂ ਹੋਇਆ। ਇੱਕ ਕਰਮਚਾਰੀ ਬਿਨਾਂ ਵਾਟਰਪ੍ਰੂਫ ਕੋਟ ਦੇ ਬਾਹਰ ਕਿਉਂ ਗਿਆ ਅਤੇ ਇਹ ਕਿਵੇਂ ਹੋ ਸਕਦਾ ਹੈ ਕਿ ਇੰਨੇ ਤਜਰਬੇਕਾਰ ਕਰਮਚਾਰੀ ਸਾਰੇ ਦੇ ਸਾਰੇ ਹੀ ਰੁੜ ਗਏ? ਅਤੇ ਆਫੀਸਰਸ ਬਿਲਕੁਲ ਸ਼ਿਓਰ ਸਨ ਉਦੋਂ ਸਮੁੰਦਰ ਸ਼ਾਂਤ ਹੋ ਚੁੱਕਾ ਸੀ, ਕਿਉਂਕਿ ਨੇੜੇ ਸਥਿਤ ਆਇਲ ਆਫ ਲੂਇਸ ਤੋਂ ਫਲੈਨਲ ਆਇਲਸ ਦੇਖਿਆ ਜਾ ਸਕਦਾ ਸੀ, ਜੋ ਜਾਣਕਾਰੀ ਆਇਲਸ ਆਫ ਲੂਇਸ ਵਾਲਿਆਂ ਨੇ ਦਿੱਤੀ। ਉਹਨਾਂ ਕਿਹਾ ਕਿ ਜੇ ਤੂਫਾਨੀ ਹੁੰਦਾ ਤਾਂ ਫਲੈਨਨ ਆਇਲਸ ਕਿਸੇ ਨੂੰ ਵੀ ਦਿਖਣਾ ਹੀ ਨਹੀਂ ਸੀ।
ਇੱਕ ਥਿਊਰੀ ਹੋਰ ਸਾਹਮਣੇ ਆਈ ਕਿ ਸੇਂਟ ਫਲੈਨਨ ਆਇਰਿਸ਼ ਬਿਸ਼ਪ ਸਨ, ਜਿਨ੍ਹਾਂ ਨੇ ਇੱਕ ਚਰਚ ਬਣਾਇਆ ਸੀ ਫਲੈਨਲ ਆਇਲਸ ਕੋਲ। ਇਸ ਨਾਲ ਲੋਕਾਂ ਨੇ ਵੀ ਕਿਆਸਰਾਈਆਂ ਲਾਈਆਂ ਕਿ ਪੁਰਾਣੀਆਂ ਕਹਾਣੀਆਂ ਸੱਚ ਹਨ, ਜਿਨ੍ਹਾਂ ਵਿੱਚ ਫਲੈਨਨ ਆਇਲਸ ਨੂੰ ਸ਼ਰਾਪਿਤ ਮੰਨਿਆ ਗਿਆ ਹੈ। ਲੋਕਲ ਲੋਕਾਂ ਦੇ ਮੁਤਾਬਕ ਫਲੈਨਨ ਦੀ ਰੂਹ ਆਇਲਸ ਨੂੰ ਪ੍ਰੋਟੈਕਟ ਕਰਦੀ ਹੈ ਅਤੇ ਜੋ ਆਇਲਸ ਦੀ ਇਸ ਧਾਰਮਿਕ ਪੱਖ ਨੂੰ ਨਹੀਂ ਮੰਨਦੇ, ਉਹਨਾਂ ਨੂੰ ਇਸ ਸ਼ਰਾਪ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈਆਂ ਨੇ ਕਿਹਾ ਕਿ ਲਾਈਟ ਹਾਊਸ ਦੀ ਕੰਸਟਰਕਸ਼ਨ ਨੇ ਹੀ ਫਲੈਨਨ ਦੀ ਰੂਹ ਨੂੰ ਕ੍ਰੋਧਿਤ ਕੀਤਾ, ਜਿਸ ਕਰਕੇ ਇਹ ਕਾਰਾ ਹੋਇਆ। ਉਹਨਾਂ ਕਿਹਾ ਕਿ ਘੜੀ ਦਾ ਰੁਕਣਾ, ਤੂਫਾਨ ਦਾ ਇੰਨਾ ਤਾਕਤਵਰ ਰੂਪ ਧਾਰਨਾ ਅਤੇ ਲੌਗਬੁੱਕ ਵਿੱਚ ਲੋਕਾਂ ਦਾ ਵਤੀਰਾ, ਇਹ ਸਭ ਫਲੈਨਨ ਵਾਲੇ ਸ਼ਰਾਪ ਨੂੰ ਤੂਲ ਦਿੰਦਾ ਹੈ। ਲੋਕਾਂ ਮੁਤਾਬਕ ਉੱਥੇ ਲਾਈਟ ਹਾਊਸ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਡਰਾਉਣੀਆਂ ਆਵਾਜ਼ਾਂ ਸੁਣਦੀਆਂ ਸਨ। ਕਈਆਂ ਨੇ ਉੱਥੇ ਯੂ ਐਫ ਓ ਦੀਆਂ ਗੋਲ ਡਿਸਕਸ ਦੇਖਣ ਦੀ ਵੀ ਗੱਲ ਕੀਤੀ ਅਤੇ ਕਿਹਾ ਕਿ ਹੋ ਸਕਦਾ ਹੈ ਤਿੰਨਾਂ ਕਰਮਚਾਰੀਆਂ ਨੂੰ ਏਲੀਅਨਜ਼ ਲੈ ਗਏ ਹੋਣ, ਤਾਂ ਹੀ ਤਾਂ ਉਹਨਾਂ ਨੇ ਪਿੱਛੇ ਕੋਈ ਵੀ ਸੁਰਾਗ ਨਹੀਂ ਛੱਡਿਆ। ਲਾਸਟ ਅਤੇ ਸਭ ਤੋਂ ਜ਼ਿਆਦਾ ਵੱਡੀ ਪੋਸਿਬਿਲਿਟੀ ਜਿਸ ਥਿਊਰੀ ਦੀ ਲੱਗਦੀ ਹੈ, ਉਹ ਇਹ ਹੈ ਕਿ ਫਲੈਨਨ ਆਇਲਸ ਦੇ ਨਾਲ ਬਹੁਤ ਤਿਰਛੀ ਢਲਾਣ ਵਾਲੀਆਂ ਬਹੁਤ ਸਿੱਧੀਆਂ ਪਥਰੀਲੀਆਂ ਪਹਾੜੀਆਂ ਹਨ, ਜਿਸ ਨੂੰ ਜੀਓ ਕਿਹਾ ਜਾਂਦਾ ਹੈ। ਇਹ ਜੀਓਜ਼ ਛੋਟੀਆਂ ਗੁਫਾਵਾਂ ਵਿੱਚ ਖਤਮ ਹੁੰਦੀਆਂ ਹਨ। ਪੱਛਮੀ ਲੈਂਡਿੰਗ ਪਲੇਟਫਾਰਮ ਵਾਲੇ ਪਾਸੇ ਇਹ ਜ਼ਿਆਦਾ ਹਨ। ਸਮੁੰਦਰੀ ਤੂਫਾਨ ਅਤੇ ਹਾਈ ਟਾਈਡਸ ਵਾਲੇ ਵੇਲੇ ਪਾਣੀ ਇਹਨਾਂ ਗੁਫਾਵਾਂ ਵਿੱਚ ਭਰ ਜਾਂਦਾ ਹੈ ਅਤੇ ਸਮੁੰਦਰ ਥੋੜ੍ਹਾ ਸ਼ਾਂਤ ਹੋਣ ਤੋਂ ਉਪਰੰਤ ਇੰਨੀ ਤਾਕਤ ਨਾਲ ਬਾਹਰ ਵੱਲ ਨੂੰ ਵਾਪਸ ਆਉਂਦਾ ਹੈ ਕਿ ਆਸਾਨੀ ਨਾਲ ਛੋਟੀਆਂ ਕਿਸ਼ਤੀਆਂ ਵੀ ਰੁੜ ਸਕਦੀਆਂ ਹਨ। ਇਹ ਤਾਂ ਫਿਰ ਵੀ ਇਨਸਾਨ ਸਨ। ਇੱਕ ਰੋਚਕ ਤੱਥ ਹੋਰ ਵੀ ਹੈ ਕਿ ਪਹਿਲਾਂ ਮਾਰਸ਼ਲ ਨੂੰ ਪੰਜ ਸ਼ਿਲਿੰਗਸ ਦਾ ਫਾਈਨ ਵੀ ਹੋਇਆ ਸੀ, ਜਦੋਂ ਉਹਨਾਂ ਦੇ ਕੁਝ ਇਕਵਿਪਮੈਂਟਸ ਜਾਂ ਸੇਫਟੀ ਗੀਅਰਸ ਜੀਓਜ਼ ਵੱਲ ਜਾਂ ਗੁਫਾਵਾਂ ਵੱਲ ਨੂੰ ਰੁੜ ਗਏ ਸਨ। ਹੋ ਸਕਦਾ ਹੈ ਕਿ ਇੱਕ ਬਹੁਤ ਤੇਜ਼ ਗੇਲ ਵਿੱਚ ਇਹਨਾਂ ਗੁਫਾਵਾਂ ਵਿੱਚ ਮਾਰਸ਼ਲ ਡਕਟ ਇਹੋ ਜਿਹੇ ਫਾਈਨ ਤੋਂ ਬਚਣ ਲਈ ਗੇਲ ਵਿੱਚ ਗਏ ਹੋਣ ਤਾਂ ਕਿ ਗੀਅਰਸ ਵਾਲਾ ਡੱਬਾ ਬਚਾਇਆ ਜਾ ਸਕੇ ਅਤੇ ਉਹ ਮੈਕਾਰਥਰ ਨੂੰ ਲਾਈਟ ਹਾਊਸ ਉੱਪਰ ਛੱਡ ਕੇ ਗਏ ਹੋਣਗੇ ਤਾਂ ਕਿ ਉਹ ਸਮੁੰਦਰੀ ਛੱਲਾਂ ਦੀ ਜਾਣਕਾਰੀ ਥੱਲੇ ਦੇ ਸਕੇ। ਤੇ ਇਹ ਵੀ ਹੋ ਸਕਦਾ ਹੈ, ਇਸ ਤੋਂ ਬਾਅਦ ਇਹ ਹੋ ਸਕਦਾ ਹੈ ਕਿ ਇਸ ਸਮੇਂ ਦੌਰਾਨ ਮੈਕਾਰਥਰ ਨੇ ਬਹੁਤ ਜ਼ਬਰਦਸਤ ਛੱਲਾਂ ਸਮੁੰਦਰੀ ਕਿਨਾਰੇ ਵੱਲ ਨੂੰ ਆਉਂਦੀਆਂ ਦੇਖੀਆਂ ਹੋਣ ਅਤੇ ਉਹ ਭੱਜ ਕੇ ਥੱਲੇ ਸੁਨੇਹਾ ਦੇਣ ਗਿਆ ਹੋਵੇ, ਜਿਸ ਦੇ ਚੱਲਦੇ ਉਹ ਆਪਣਾ ਆਇਲ ਸਕਿਨ ਕੋਟ ਪਾਉਣਾ ਭੁੱਲ ਗਿਆ ਹੋਵੇ। ਇਸ ਦੌਰਾਨ ਉਹ ਆਪ ਵੀ ਰੁੜ ਗਿਆ ਹੋਵੇ, ਜਿਸ ਦੇ ਨਾਲ ਕਿੱਲੀ ਉੱਪਰ ਟੰਗੇ ਹੋਏ ਕੋਟ ਵਾਲੀ ਗੱਲ ਵੀ ਸਮਝ ਵਿੱਚ ਆਉਂਦੀ ਹੈ। ਨਾਲ ਹੀ ਨਾਲ ਇਹ ਡਾਈਨਿੰਗ ਟੇਬਲ ਉੱਪਰ ਪਏ ਖਾਣੇ ਦੀ ਅਤੇ ਲੌਗਬੁੱਕ ਦੀ ਐਂਟਰੀ ਸਿਰਫ ਪੰਦਰਾਂ ਦਸੰਬਰ ਤੱਕ ਹੋਣ ਦੀ ਗੱਲ ਵੀ ਸਮਝ ਆਉਂਦੀ ਹੈ। ਇਸ ਸਭ ਦੇ ਬਾਵਜੂਦ ਵੀ ਅੱਜ ਤੱਕ ਇਹ ਕੇਸ ਅਨਸੋਲਵਡ ਮੰਨਿਆ ਜਾਂਦਾ ਹੈ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।